ਭੈਣਾ ਐ ਨੂੰ ਮੇਰੀ ਭੈਣ ਇੱਧਰ ਨੂੰ ਆਓ। ਭੈਣ ਜੀ, ਭੈਣ ਆਓ, ਇੱਧਰ ਨੂੰ ਆਓ।
ਅੱਜ ਆਪਣੇ ਪਿੰਡ ਸਾਡੇ ਸ਼ਰਾਰਤੀ ਅਨਸਰ ਕੋਈ ਬਾਹਰਲੇ ਆਏ ਆ, ਨਿਹੰਗ ਜਥੇ ਆਏ ਆ। ਇਹਨਾਂ ਨੇ ਸਾਡੇ ਨਾ ਜੰਜ ਘਰ ਦੇ ਜਿੰਦੇ ਤੋੜ ਕੇ ਨਾਲ ਨਿਸ਼ਾਨ ਸਾਹਿਬ ਲਗਾਇਆ ਗਿਆ ਰਾਤ ਨੂੰ ਸਵੇਰੇ ਚਾਰ ਵਜੇ। ਠੀਕ ਹੈ ਜੀ। ਉਹ ਪੁਲਿਸ ਮੁਲਾਜ਼ਮ ਆਏ ਆ ਤੇ ਕਹਿੰਦੇ ਇਹਨਾਂ ਨੂੰ ਪੁੱਛੋ ਵੀ ਇਹ ਕੰਮ ਕਿਉਂ ਕੀਤਾ ਇਹਨਾਂ ਨੇ। ਆਹ ਬੰਦੇ ਆਏ ਆ।
ਘਰ ਬਣਿਆ
ਸਾਡਾ ਨਹੀਂ ਬਣਿਆ, ਸਾਡਾ ਨਹੀਂ ਬਣਿਆ, ਸਾਨੂੰ ਨਹੀਂ ਚਾਹੀਦਾ ਤੁਹਾਡਾ ਘਰ।
ਤੁਹਾਡਾ ਕਾਨੂੰਨ ਆ, ਤੁਸੀਂ ਕਿਉਂ ਆਏ ਆ? ਆਓ ਮੇਰਾ ਭਰਾ।
ਨਹੀਂ ਆਉਣਾ ਇਹ।
ਤੁਸੀਂ ਬਾਹਰੋਂ ਕਿਉਂ ਆਏ? ਮੇਰੇ ਤੁਸੀਂ ਬਾਹਰ, ਤੇਰੀ ਕੋਈ ਗੱਲ ਨਹੀਂ ਹੋਣੀ। ਤੇਰੀ ਕੋਈ ਗੱਲ ਸੁਣੀਏ, ਤੇਰੀ ਕੋਈ ਗੱਲ ਸੁਣੀਏ ਅਸੀਂ, ਤੇਰੀ ਕਿਉਂ ਗੱਲ ਸੁਣੀਏ ਅਸੀਂ? ਕੌਣ ਆ ਤੂੰ?
ਹੁਣ ਇਹਨਾਂ ਨੇ ਕੀ ਕੀਤਾ ਜੀ, ਜਿਹੜੇ ਜਿਨ੍ਹਾਂ ਨੇ ਮਹਾਰਾਜ ਦਾ ਪ੍ਰਕਾਸ਼ ਅੰਦਰ ਕੀਤਾ ਸੀ ਨਾ, ਉਹ ਸਾਰੇ ਬਾਹਰ ਕੱਢ ਦਿੱਤੇ ਆ। ਪੀਏਪੀ ਤੋਂ ਗ੍ਰੰਥੀ ਸਾਹਿਬਾਨ ਆਏ ਆ, ਉਹਨਾਂ ਨੇ ਸਾਰਾ ਇਹ ਇਹ ਜਿਹੜੇ ਬੰਦੇ ਆ ਨਾ, ਇਹ ਪੀਏਪੀ ਤੋਂ ਆਏ ਆ, ਪੰਜਾਬ ਪੁਲਿਸ ਦੇ ਮੁਲਾਜ਼ਮ ਹੁੰਦੇ ਆ ਇਹ। ਜੇ ਕਿਤੇ ਇਦਾਂ ਦੀ ਲੋੜ ਪੈ ਜਾਵੇ ਤੇ ਫਿਰ ਇਹ ਸਾਰਾ ਕਰਦੇ ਆ। ਪਿੰਡ ਦੇ ਜਿੰਨੇ ਬੰਦੇ ਸੀ ਨਾ, ਜਿਨ੍ਹਾਂ ਨੇ ਸ਼ਰਾਰਤ ਕੀਤੀ, ਸਾਰੇ ਬਾਹਰ ਕੱਢ ਦਿੱਤੇ ਆ ਉਹ। ਠੀਕ ਹੈ ਜੀ। ਕਹਿੰਦੇ ਸ਼ਾਮ ਤੱਕ ਤੁਹਾਡਾ ਇਹ ਮਸਲਾ ਹੱਲ ਕਰ ਦਿੰਦੇ ਆ ਅਸੀਂ। ਦੇਖੋ ਪੁਲਿਸ। ਆਹ ਦੇਖੋ। ਹਲੋ ਜੀ, ਸਾਡਾ ਭਾਈਚਾਰਾ ਸਾਰਾ ਇਕੱਠਾ ਹੋਇਆ।
ਜੇਸੀ ਓਏ।
ਜੇਸ਼ੀ ਇੱਥੇ ਗਿਆ।
ਅੱਜ ਕੰਮ ਤੇ ਨਹੀਂ ਜਾਣਾ ਕਿਸੇ ਨੇ, ਇੱਕ ਦਿਨ ਛੁੱਟੀ ਮਾਰਨੀ ਪੈਣੀ ਆ।
ਠੀਕ ਨਹੀਂ ਨਹੀਂ ਇਹਨੂੰ ਇੱਥੇ ਉਹ ਭਰਾਵਾ ਮਹੀਨਾ ਬਿਠਾ ਲਾ, ਕੋਈ ਗੱਲ ਨਹੀਂ, ਸਾਲ ਦਾ ਰਾਸ਼ਨ ਜੋੜਿਆ ਹੈ, ਅਸੀਂ ਵਿਹਲੇ ਹੀ ਆ ਅਸੀਂ।
ਟੈਂਟ ਲਵਾ ਲਓ ਨਾ ਫਿਰ।
ਹਾਂ, ਅਸੀਂ ਉਹਨਾਂ ਚੋਂ ਨਹੀਂ ਆ ਜਿਹੜੇ ਦੋ ਦਿਨ ਲੋਕਡਾਊਨ ਨਹੀਂ ਹੋਇਆ ਤੇ ਲਿਆਓ ਲੰਗਰ ਖਾਣਾ, ਲੰਗਰ ਮੁੱਕ ਗਿਆ।
ਪੂਰੇ ਇੰਡੀਆ 'ਚ ਪਤਾ ਲੱਗੂਗਾ।
ਇਹ ਧਰਨੇ ਧੁੰਨੇ ਵਾਲਾ ਕੰਮ ਨਹੀਂ ਰੱਖਣਾ ਆਪਣਾ ਇੱਥੇ। ਚੱਕ ਲੋ ਰੱਖ ਲੋ ਨਹੀਂ ਆ ਜਾ ਪਾਰ। ਇਹ ਕੰਮ ਬਹੁਤ ਦੇਰ ਪਹਿਲਾਂ ਹੋ ਜਾਣਾ ਚਾਹੀਦਾ ਸੀ, ਇੱਥੇ ਤੱਕ ਰੌਲਾ ਪੈਣਾ ਨਹੀਂ ਸੀਗਾ ਜੇ ਭਾਈਚਾਰੇ ਨਾਲ ਚੱਲਦੇ। ਠੀਕ ਹੈ ਜੀ। ਅਸੀਂ ਤਾਂ ਬਈ ਕਹਿੰਦੇ ਵੀ ਵ- ਦੋਨੇ ਧਿਰਾਂ ਬਹਿ ਕੇ ਨਿਬੇੜਦੇ, ਪਰ ਇਹਨਾਂ ਨੇ ਹੁਣ ਗੱਲ ਜ਼ਿਆਦਾ ਵਧਾ ਲਈ ਆ। ਠੀਕ ਹੈ ਜੀ। ਉਹ ਸਾਡੇ ਪੀਏਪੀ ਤੋਂ ਮੁਲਾਜ਼ਮ ਆਏ ਆ, ਮਹਾਰਾਜ ਦੀ ਸਵਾਰੀ ਨੂੰ ਇਹ ਲੈ ਕੇ ਜਾਣਗੇ। ਠੀਕ ਹੈ ਜੀ। ਬਾਈ ਇੱਜ਼ਤ ਨਾ ਅਸੀਂ ਗਲਤ ਕੰਮ ਕਰਦੇ ਹਾਂ ਤਾਂ ਨਾ ਕਰਨ ਦੇਈਦਾ। ਠੀਕ ਹੈ ਜੀ।